ਦਰਦਨਾਕ ਸੜਕੀ ਹਾਦਸਾ ਵਾਪਰ ਗਿਆ ਹੈ, ਜਿਸ ਦੇ ਵਿੱਚ ਚਾਰ ਲੋਕਾਂ ਦੀ ਜਾਨ ਚਲੀ ਗਈ ਹੈ। ਤੇ ਮੁਕੇਰੀਆਂ ਦੇ ਦਿੱਲੀ ਜੰਮੂ ਨੈਸ਼ਨਲ ਹਾਈਵੇ ਦੇ ਉੱਤੇ ਚੁੰਗੀ ਦੇ ਨਜ਼ਦੀਕ ਇੱਕ ਗੱਡੀ ਨੇ ਸਕੂਟੀ ਨੂੰ ਜ਼ੋਰਦਾਰ ਟੱਕਰ ਮਾਰ ਦਿੱਤੀ ਹੈ, ਜਿਸ ਦੇ ਵਿੱਚ ਚਾਰ ਲੋਕਾਂ ਦੀ ਮੌਕੇ ਤੇ ਜਾਨ ਚਲੀ ਗਈ ਹੈ ਤੇ ਚੀਕ ਚਿਹਾੜਾ ਪੈ ਗਿਆ। ਹਾਲਾਂਕਿ ਇਹ ਟੱਕਰ ਇੰਨੀ ਜ਼ਬਰਦਸਤ ਸੀ ਕਿ ਵਾਹਨਾਂ ਦਾ ਹਾਲ ਵੇਖ ਕੇ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਆਖਰ ਇਹ ਹਾਦਸਾ ਕਿੰਨਾ ਕੁ ਜ਼ਬਰਦਸਤ ਰਿਹਾ ਹੋਣਾ ਹੈ। ਦਰਅਸਲ ਮੌਕੇ ਤੇ ਹੀ ਫਿਰ ਲੋਕ ਜਿਹੜੇ ਨੇ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ। ਇੱਥੇ ਇੱਕ ਦੱਸਿਆ ਜਾ ਰਿਹਾ ਕਿ ਗੱਡੀ ਜਿਹੜੀ ਉਹ ਕਾਫੀ ਜ਼ਿਆਦਾ ਬੁਰੇ ਤਰੀਕੇ ਦੇ ਨਾਲ ਨੁਕਸਾਨੀ ਗਈ ਹੈ। ਗੱਡੀ ਦਾ ਅਗਲਾ ਹਿੱਸਾ ਪੂਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਗਿਆ। ਇੱਥੇ ਟਰੱਕ, ਗੱਡੀ ਤੇ ਵਿਚਾਲੇ ਇੱਕ ਸਕੂਟੀ ਦੀ ਵੀ ਟੱਕਰ ਹੋਈ ਹੈ ਤੇ ਮੌਕੇ ਤੇ ਚਾਰ ਲੋਕਾਂ ਦੀ ਜਾਨ ਚਲੀ ਗਈ ਹੈ।
ਬੰਦੇ ਇੱਕ ਮੇਰਾ ਇਹਨਾਂ ਦੇ ਚਾਚਾ ਦਾ ਲੜਕਾ ਹੈ, ਇੱਕ ਮੇਰੀ ਸਿਸਟਰ ਵੀ ਤੇ ਮੈਰਿਜ ਹੈਗੀ ਹੈ, ਉਹਨਾਂ ਦਾ ਦੇਰ ਹੈ। ਜਿਹੜਾ ਮੇਰਾ ਸਿਸਟਰ ਹੈ, ਉਹਦੀ ਘਰ ਵਾਲੀ ਦੀ ਹਸਬੈਂਡ ਪਹਿਲਾਂ ਹੀ ਡੈਥ ਹੋ ਚੁੱਕੀ ਹੈ ਦੋ ਹਜ਼ਾਰ ਨੌ ਚ, ਠੀਕ ਹੈ ਜੀ। ਤੇ ਅੱਜ ਉਹਨਾਂ ਦਾ ਦੇਖ ਸੀਗਾ, ਉਹ ਰਾਤੀ ਕਿਸੇ ਪੈਲਸ ਤੋਂ ਕੰਮ ਕਰਕੇ ਆ ਰਹੇ ਸੀ ਵਾਪਸ, ਤੇ ਸਾਨੂੰ ਤੇ ਸਵੇਰੇ ਚਾਰ ਵਜੇ ਫੋਨ ਗਿਆ ਤੇ ਇਹਨਾਂ ਨੂੰ ਪਤਾ ਲੱਗਿਆ ਕਿ ਦੋ ਢਾਈ ਵਜੇ ਨਾਲ ਚਾਰ ਮੇਰੇ ਕਹਿੰਦੇ ਦੱਸ ਰਹੇ ਨੇ। ਜਿਹੜਾ ਕਾਰ ਵਾਲਾ ਤੁਸੀਂ ਜਿਹੜਾ ਦੇਖ ਰਹੇ ਹੋ, ਰਾਂਗ ਸਾਈਡ ਤੋਂ ਆ ਕੇ ਇਹਨੇ ਹਿੱਟ ਕੀਤਾ। ਉਹ ਚਾਰੇ ਚਾਰੇ ਮੁੰਡੇ ਜਿਹੜੇ ਆ, ਉਹ ਉਹਦੀ ਸਪੋਰਟ ਜਿਹੜੀ ਉਹਨਾਂ ਦੀ ਡੈਥ ਹੋ ਗਈ ਹੈ। ਅਸੀਂ ਜਿਹੜੀ ਹੈ ਇਹਦੀ ਸੱਚਾਈ ਚਾਹੁੰਦੇ ਹਾਂ ਕਿ ਮਤਲਬ ਕਿ ਜਿਹੜਾ ਅਸਲੀਅਤ ਪਤਾ ਲੱਗੇ, ਡਰਾਈਵਰ ਰਾਤ ਬਾਰਾਂ ਵਜੇ ਇੱਕ ਵਜੇ ਕਿੱਥੋਂ ਆ ਰਿਹਾ ਸੀਗਾ? ਅਗਰ ਉਹ ਤਾਂ ਕੰਮ ਕਰਕੇ ਆ ਰਿਹਾ ਤੇ ਇਹ ਮਤਲਬ ਕਿ ਹੁਣ ਜਿਹੜਾ ਕਿੱਥੋਂ ਆ ਰਿਹਾ ਸੀ ਰਾਂਗ ਸਾਈਡ ਤੋਂ ਲੈ ਕੇ? ਤੁਸੀਂ ਦੇਖ ਰਹੇ ਹੋ ਵੀ ਗੱਡੀ ਕਿੰਨੀ ਜ਼ੋਰ ਨਾਲ ਹਿੱਟ ਹੋਈ ਰਹੀ ਹੈ।
ਬਿਲਕੁਲ।
ਔਰ ਉਹ ਵੀ ਸਰਵਿਸ ਲੇਨ ਤੇ। ਦੇਖ ਸਕਦੇ ਹੋ, ਚਾਰ ਘਰ ਤਬਾਹ ਹੋਏ ਆ, ਇਨਸਾਫ ਚਾਹੀਦਾ ਹੈ।
ਆ ਮੇਰੇ ਚਾਚਾ ਜੀ ਦਾ ਬੇਟਾ ਜੀ, ਇਹ ਰਾਤ ਮਤਲਬ ਪੈਲਸ ਤੋਂ ਇਹ ਕੰਮ ਕਰਕੇ ਆ ਰਿਹਾ ਸੀਗਾ, ਠੀਕ ਹੈ ਜੀ। ਦੋ ਬ੍ਰਦਰ ਸੀਗੇ, ਮਤਲਬ ਇੱਕ ਚਾਚਾ ਜੀ ਦਾ ਬੇਟਾ ਸੀਗਾ, ਇੱਕ ਮਾਮਾ ਜੀ ਦਾ ਬੇਟਾ ਸੀਗਾ ਨਾਲ। ਤਾਂ ਦੋ ਜਿਹੜੇ ਸੀਗੇ ਉਹ ਸਾਡੇ ਮਤਲਬ ਵਾਕਫ ਨਹੀਂ ਸੀਗੇ ਬੰਦੇ ਕੌਣ ਸੀਗੇ ਨਾਲ, ਠੀਕ ਹੈ ਜੀ। ਤਾਂ ਦੌਰਾਨ ਇੱਥੇ ਆ ਕੇ ਜਿਹੜਾ ਦੇਖੋ ਆਊਟਸਾਈਡ ਨਾਲ ਕੰਮ ਹੋਇਆ ਆ, ਗੱਡੀ ਦਾ ਦੇਖੋ ਕਿੰਨਾ ਨੁਕਸਾਨ ਹੋ ਚੁੱਕਾ ਆ, ਠੀਕ ਹੈ ਜੀ। ਸਾਡੀ ਮੰਗ ਇਹੀ ਆ, ਜੋ ਮਤਲਬ ਕਾਰਵਾਈ ਬਣਦੀ ਉਹ ਕੀਤੀ ਜਾਏ।